साढ़े नौ ही तो हो रहा है ना, क्या हो गया उसमें?
ਨੌ ਵਜੇ ਦਾ ਟਾਈਮ ਹੈ।
सारे सरकारी ऑफिसेज में सब आ जाते हैं।
ਕਿੰਨਾ ਜੀ ਆਉਂਦਾ?
It's just nine thirty.
Time ਕਿੰਨੇ ਵਜੇ ਦਾ ਆਉਂਦਾ ਜੀ?
बाकी सरकारी दफ्तर समझ आता है हिंदी?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹਿੰਦੀ ਜੀ, ਪੰਜਾਬੀ ਸਮਝ ਆਉਂਦੀ ਹੈ।
ਜੀ ਮੈਨੂੰ ਮੇਰੇ ਨਾਲ ਉੱਚੀ ਗੱਲ ਕਰਨ ਦੀ ਜ਼ਰੂਰਤ ਨਹੀਂ।
आप मेरे पास आइए, बात तो करिए।
ਤੁਹਾਡਾ ਮੇਰਾ ਸੰਗ ਤੁਹਾਡੇ ਤੋਂ ਵੱਡਾ ਹੈ। ਆਪਦੀ ਜੌਬ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇੱਕ ਹੰਕਾਰੀ ਲੇਡੀ ਡਾਕਟਰ ਦਾ ਵੀਡੀਓ ਸਾਹਮਣੇ ਆਇਆ ਹੈ, ਜਿਹੜੀ ਹਸਪੀਟਲ ਦੇ ਵਿੱਚ ਆਪਣੇ ਟਾਈਮ ਤੋਂ ਵੀ ਲੇਟ ਆਉਂਦੀ ਹੈ। ਜਦੋਂ ਇੱਕ ਪੱਤਰਕਾਰ ਵੀਰ ਦੇ ਵੱਲੋਂ ਵੀਡੀਓ ਬਣਾ ਕੇ ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੂੰ ਕਿਉਂ ਲੇਟ ਆਈ ਹੈ, ਤਾਂ ਉਸ ਪੱਤਰਕਾਰ ਵੀਰ ਦੇ ਨਾਲ ਹੀ ਉਹ ਬਹਿਸਬਾਜ਼ੀ ਕਰਨ ਲੱਗ ਜਾਂਦੀ ਹੈ। ਅੱਗੋਂ ਉਹ ਲੇਡੀ ਡਾਕਟਰ ਉਸ ਦੇ ਉੱਪਰ ਰੋਹਬ ਮਾਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਹਿੰਦੀ ਸਮਝ ਆਉਂਦੀ ਹੈ, ਹਿੰਦੀ ਭਾਸ਼ਾ ਤੈਨੂੰ ਸਮਝ ਆਉਂਦੀ ਹੈ? ਤੇ ਵੀਰ ਅੱਗੋਂ ਕਹਿੰਦਾ ਹੈ, ਨਹੀਂ, ਮੈਨੂੰ ਤਾਂ ਪੰਜਾਬੀ ਭਾਸ਼ਾ ਸਮਝ ਆਉਂਦੀ ਹੈ। ਦੇਖੋ ਤੁਸੀਂ, ਇਹ ਜਿਹੜੇ ਬੰਦੇ ਹਨ ਉਹ ਪੰਜਾਬ ਦੇ ਵਿੱਚ ਡਿਊਟੀ ਕਰਦੇ ਨੇ, ਪੰਜਾਬ ਦਾ ਹੀ ਖਾਂਦੇ ਨੇ, ਪਰ ਫਿਰ ਵੀ ਇਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਹਿੰਦੀ ਦੇ ਵਿੱਚ ਇਹ ਗੱਲ ਕਰਦੇ ਨੇ ਪੰਜਾਬੀ ਲੋਕਾਂ ਦੇ ਨਾਲ ਤੇ ਆਪਣਾ ਰੋਹਬ ਪਾਉਂਦੇ ਨੇ ਪੰਜਾਬੀ ਲੋਕਾਂ ਦੇ ਉੱਪਰ। ਤੁਹਾਨੂੰ ਦੱਸ ਦਈਏ ਕਿ ਪੇਸ਼ੈਂਟ ਇਸ ਲੇਡੀ ਡਾਕਟਰ ਦਾ ਵੇਟ ਕਰ ਰਹੇ ਸੀ ਕਿ ਜਦੋਂ ਇਹ ਆਵੇਗੀ ਅਸੀਂ ਆਪਣੀ ਵਾਰੀ ਅਨੁਸਾਰ ਦਵਾਈ ਲਵਾਂਗੇ, ਪਰ ਇਸ ਮੈਡਮ ਨੂੰ ਸ਼ਾਇਦ ਭੁੱਲ ਹੀ ਗਿਆ ਕਿ ਮੈਂ ਇੱਕ ਸਰਕਾਰੀ ਡਾਕਟਰ ਹਾਂ ਤੇ ਮੈਂ ਹਸਪੀਟਲ ਦੇ ਵਿੱਚ ਜਾਣਾ ਵੀ ਹੈ। ਤੇ ਜਦੋਂ ਅ, ਪੱਤਰਕਾਰ ਵੀਰ ਨੇ ਇਸ ਨੂੰ ਕਿਹਾ ਕਿ ਤੁਸੀਂ ਅੱਧਾ ਘੰਟਾ ਲੇਟ ਆਏ ਹੋ ਜਾਂ ਪੰਦਰਾਂ ਮਿੰਟ ਲੇਟ ਆਏ ਹੋ, ਤਾਂ ਇਹ ਅੱਗੋਂ ਉਸ ਪੱਤਰਕਾਰ ਨੂੰ ਕਹਿੰਦੀ ਕਿ ਤੁਸੀਂ ਹੋਰ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਜਾ ਕੇ ਵੇਖੋ, ਸਾਰੇ ਕਿਹੜਾ ਨੌਂ ਵਜੇ ਹੀ ਆ ਜਾਂਦੇ ਨੇ। ਆਪਦੀ ਗਲਤੀ ਨਹੀਂ ਮੰਨੀ ਇਸ ਹੰਕਾਰੀ ਡਾਕਟਰ ਨੇ ਤੇ ਅੱਗੋਂ ਪੱਤਰਕਾਰ ਵੀਰ ਦੇ ਨਾਲ ਬਹਿਸਬਾਜ਼ੀ ਕਰਨ ਲੱਗ ਜਾਂਦੀ ਹੈ। ਤੇ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ? ਇਸ ਹੰਕਾਰੀ ਡਾਕਟਰ ਨੂੰ ਲਾਹਨਤਾਂ ਜ਼ਰੂਰ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੇ ਮਰੀਜ਼ ਹੁੰਦੇ ਨੇ ਹਸਪੀਟਲਾਂ ਦੇ ਵਿੱਚ ਉਹ ਬੜੇ ਹੀ ਮਜਬੂਰੀ ਦੇ ਨਾਲ ਹਸਪੀਟਲ ਦੇ ਵਿੱਚ ਜਾਂਦੇ ਨੇ ਆਪਣਾ ਇਲਾਜ ਕਰਵਾਉਣ ਦੇ ਲਈ, ਪਰ ਉੱਥੇ ਵੀ ਉਹਨਾਂ ਦੀ ਸੁਣਵਾਈ ਨਹੀਂ ਹੁੰਦੀ। ਇਸ ਮੈਡਮ ਵਰਗੇ ਹੰਕਾਰੀ ਡਾਕਟਰ ਹਸਪੀਟਲ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਮਾਰ ਕੇ, ਇੰਜੋਏ ਕਰਕੇ ਮੁੜ ਆਉਂਦੇ ਨੇ। ਇਹਨਾਂ ਨੂੰ ਸਿਰਫ ਆਪਣੀ ਤਨਖਾਹ ਦੇ ਨਾਲ ਮਤਲਬ ਹੈ। ਤਾਂ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹ ਪੂਰਾ ਮਸਲਾ ਕੀ ਸੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
Do you understand?
ਜੀ।
Stop this. साढ़े नौ ही तो हो रहा है ना, क्या हो गया उसमें?
ਨੌ ਵਜੇ ਦਾ ਟਾਈਮ ਹੈ।
सारे सरकारी ऑफिसेज में सब आ जाते हैं नौ बजे। आपने बाकी ऑफिसेज चेक कर लिए? म्युनिसिपल कमीशन चेक कर लिया? बाकी बाकी सब जगह चेक कर लिया आपने? It's just nine thirty. What is your problem?
Time ਕਿੰਨਾ ਜੀ ਆਉਂਦਾ?
It's just nine thirty.
Time ਕਿੰਨੇ ਵਜੇ ਦਾ ਆਉਂਦਾ ਜੀ?
बाकी सरकारी दफ्तर खुल गए? आपने बाकी चेक कर लिए?
ਸਾਰੇ ਚੈੱਕ ਕਰ ਲਏ ਜੀ।
डॉक्टरों पे बात करने से पहले आपने बाकी चेक कर लिए? ये समझ आई आपको बात? समझ आता है हिंदी?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਹਿੰਦੀ ਜੀ, ਪੰਜਾਬੀ ਸਮਝ ਆਉਂਦੀ ਹੈ।
ਪੰਦਰਾਂ ਮਿੰਟ ਜੇ ਤੁਸੀਂ ਆਪ ਆਦਾ ਇੱਕ ਰੁਪਈਆ ਘੱਟ ਹੋਵੇ ਜੀ, ਬੱਸ ਚੋਂ ਉਤਾਰ ਦਿੰਦੇ ਆ। ਹਾਂਜੀ।
सारे सरकारी मुलाजिम नौ बजे आज
ਨਾ, ਇਹ ਅੱਜ ਅੱਜ ਉਹਦੀ ਤੁਹਾਡੇ ਡਿਊਟੀ, ਉਹ ਕਰ ਰਿਹਾ, ਆਪਦਾ ਕੰਮ ਕਰ ਰਿਹਾ।
Sir, I am the only one here. सबको देखना पड़ता है।
ਓਨਲੀ ਵਨ ਯਾਰ, ਪਤਾ ਜੀ ਮੈਨੂੰ।
आप मेरे पास आइए, बात तो करिए।
ਮੇਰੇ ਨਾਲ ਉੱਚੀ ਗੱਲ ਕਰਨ ਦੀ ਜ਼ਰੂਰਤ ਨਹੀਂ। ਤੁਹਾਡਾ ਮੇਰਾ ਸੰਗ ਤੁਹਾਡੇ ਤੋਂ ਵੱਡਾ ਹੈ। ਆਪਦੀ ਜੌਬ ਕਰੋ। ਆਪ ਵਿਚਾਰੇ ਸਾਰੇ ਇੰਨੇ ਲੋਕ ਇੱਥੇ ਕਰਦੇ ਬੈਠੇ ਆ।
खुलवा दो।
ਖਲਵਾ ਲਓ, ਤੁਹਾਡੀ ਡਿਊਟੀ ਹੈ, ਮੇਰੀ ਡਿਊਟੀ ਹੈ ਇਹ। ਚਾਬੀ ਨਹੀਂ ਪਾਸ ਹੈ। ਹੰਕਾਰ ਤੁਹਾਡੇ ਤੇ ਬੋਲਦਾ। ਪੈਸੇ ਲੈ ਕੇ ਤੁਸੀਂ ਸਰਕਾਰੀ ਤਨਖਾਹ, ਇਹ ਸਵੇਰੇ ਉੱਠ ਕੇ ਚਾਹ ਪੀਂਦੇ ਆ ਨਾ, ਉਹ ਤੇ ਟੈਕਸ ਜਾਂਦਾ, ਉਹ ਤਨਖਾਹ ਲੈਂਦੇ ਹੋ ਤੁਸੀਂ। ਆਹ ਟੈਕਸ ਦਿੰਦੇ ਹੋ, ਫਿਰ ਆਹ ਤਨਖਾਹ ਦਾ ਆਹ ਵਰਤਦੇ ਹੋ ਤੁਸੀਂ। ਸਿਵਲ ਹਸਪਤਾਲ ਇਦਾਂ ਟ੍ਰੀਟ ਕਰੋਗੇ ਲੋਕਾਂ ਨਾਲ? ਉੱਤੋਂ ਜੇ ਉਹ ਗੱਲ ਕਰ ਰਿਹਾ ਤਾਂ ਉੱਚੀ ਹੰਕਾਰ ਕੇ ਬੋਲਦੇ ਹੋ ਤੁਸੀਂ।
ਬਾਬਾ ਤੁਹਾਡਾ ਸ਼ੋਸ਼ਾ ਫੜਿਆ ਤੁਹਾਡਾ।